ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਵੀਰਾਂ ਨੇ ਆਪਣੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਅੱਜ ਆਪਾਂ ਤੁਹਾਨੂੰ 2024 ਝੋਨੇ ਦੇ ਸੀਜ਼ਨ ਦੀ ਨੰਬਰ 1 ਕਿਸਮ ਬਾਰੇ ਦੱਸਾਂਗੇ। ਉਹ ਕਿਹੜੀ ਕਿਸਮ ਹੈ ਜਿਹੜੀ ਸਾਰੀਆਂ ਕਿਸਮਾਂ ਨਾਲੋਂ ਦਿੱਖ ਦੇ ਵਿੱਚ, ਦੇਖਣ ਦੇ ਰੂਪ ਰੰਗ ਦੇ ਵਿੱਚ ਸਾਰੀਆਂ ਕਿਸਮਾਂ ਨਾਲੋਂ ਅੱਗੇ ਚੱਲ ਰਹੀ ਹੈ, ਤੇ ਉਹ ਕਿਸਮ ਤੋਂ ਆਪਾਂ ਨੂੰ ਇਸ ਵਾਰ 35 ਤੋਂ 36 ਕੁਇੰਟਲ ਝਾੜ ਦੀ ਉਮੀਦ ਹੈ, ਮਤਲਬ ਗਾਰੰਟੀ ਹੈ ਵੀ ਇਸ ਵਾਰ ਉਹ ਕਿਸਮ 35 ਤੋਂ 36 ਪਲੱਸ ਝਾੜ ਕਰੂਗੀ ਜ਼ਰੂਰ। ਤੇ ਇਸ ਕਿਸਮ ਦਾ ਕਿਸਾਨ ਭਰਾ ਸਾਰੇ ਜ਼ਰੂਰ ਬੀਜ ਰੱਖਣ। ਹੁਣ ਗੱਲ ਕਰਦੇ ਆ ਇਸ ਕਿਸਮ ਵਿੱਚ ਕਿਹੜੀ ਬਿਮਾਰੀ ਦਾ ਅਟੈਕ ਆਇਆ ਹੈ ਜਾਂ ਕਿਸੇ ਵੀ ਬਿਮਾਰੀ ਦਾ ਅਟੈਕ ਦੇਖਣ ਨੂੰ ਨਹੀਂ ਮਿਲਿਆ। ਇਸ ਕਿਸਮ ਵਿੱਚ ਨਾ ਬੈਕਟੀਰੀਅਲ ਬਲਾਈਟ ਦੀ ਸਮੱਸਿਆ ਆਈ ਹੈ, ਨਾ ਕਿਸੇ ਕਿਸਮ ਦੀ ਉੱਲੀ ਰੋਗ ਦੀ ਸਮੱਸਿਆ ਆਈ ਹੈ। ਤੇ ਜੇ ਆਪਾਂ ਗੋਭ ਦੀ ਸੁੰਡੀ ਦੀ ਗੱਲ ਕਰੀਏ, ਉਹਦੀ ਵੀ ਅਟੈਕ ਹੋਇਆ ਜ਼ਰੂਰ ਹੈ ਸਾਰੀਆਂ ਕਿਸਮਾਂ ਦੇ ਵਿੱਚ ਇਸ ਵਾਰ, ਯਾਨੀ ਕਿ ਇਹਦੇ ਵਿੱਚ ਬਹੁਤਾ ਨੁਕਸਾਨ ਨਹੀਂ ਹੋਇਆ, ਯਾਨੀ ਕਿ ਆਪਾਂ ਦੇਖਣ ਨੂੰ ਕਹਿ ਦਈਏ ਅਟੈਕ ਬਿਲਕੁਲ ਬਹੁਤ ਜ਼ਿਆਦਾ ਨਹੀਂ ਹੋਇਆ ਇਸ ਕਿਸਮ ਦੇ ਵਿੱਚ। ਇਸ ਕਿਸਮ ਵਿੱਚ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਦਾ ਅਟੈਕ ਦੇਖਣ ਨੂੰ ਨਹੀਂ ਮਿਲਿਆ ਆਪਾਂ ਨੂੰ। ਬਹੁਤ ਵਧੀਆ ਪਰਫੋਰਮੈਂਸ ਇਸ ਬਾਰੇ ਕਿਸਮ ਕਰ ਰਹੀ ਹੈ ਤੇ ਚੰਗੇ ਨਤੀਜੇ ਝਾੜ ਦੇ ਵੱਲ ਵੱਧ ਰਹੀ ਹੈ। ਆਪਾਂ ਨੂੰ ਚੰਗਾ ਝਾੜ ਇਸ ਕਿਸਮ ਤੋਂ ਇਸ ਵਾਰ ਮਿਲੂਗਾ। ਤੇ ਇਹ ਝੋਨੇ ਦੀ ਕਿਸਮ ਹੈਗੀ ਹੈ ਜੀ pr 131 variety. ਬਹੁਤ ਸ਼ਾਨਦਾਰ ਰੂਪ ਰੰਗ ਦੇ ਵਿੱਚ ਇਸ ਵਾਰ ਇਹ ਝਾੜ ਦੇ ਵਿੱਚ ਦਾਣੇ ਦੀ ਕੁਆਲਿਟੀ ਜੇ ਆਪਾਂ ਕਹਿ ਦਈਏ ਸਾਰੇ ਤਰ੍ਹਾਂ ਦੇ ਵਿੱਚ ਨੰਬਰ 1 ਤੇ ਚੱਲ ਰਹੀ ਹੈ। ਹੁਣ ਜਿਨ੍ਹਾਂ ਕਿਸਾਨ ਵੀਰ ਭਰਾਵਾਂ ਨੇ ਆਪਣੇ pr 131 variety ਦਾ ਜਿਨ੍ਹਾਂ ਨੇ ਬੀਜ ਰੱਖਣਾ ਹੈ, ਉਹ ਕੀ ਕਰਨ? ਤੁਸੀਂ ਕੋਈ ਵੀ ਜਿਵੇਂ ਸਾਫ਼ ਏਰੀਆ, ਜਿਵੇਂ ਆਹ ਆਪਣੀ ਵੈਰਾਈਟੀ ਦੇ ਵਿੱਚ ਕੁਛ ਨਾ ਕੁਛ ਹੋਰ ਕਿਸਮ ਦੇ ਬੂਝੇ ਦੇ ਬੂਟੇ ਹੈਗੇ ਆ, ਤੁਸੀਂ ਕੀ ਕਰਨਾ ਹੈ, ਕੋਈ ਵੀ ਏਰੀਆ ਜਿੱਥੇ ਸਾਫ਼ ਹੈ ਏਰੀਆ, ਸਾਫ਼ ਏਰੀਏ ਦੇ ਵਿੱਚੋਂ ਤੁਸੀਂ ਜੀਰੀ ਨੂੰ ਵੱਢ ਕੇ ਝਾੜ ਕੇ ਬੀਜ ਰੱਖੋ। ਕਦੇ ਵੀ ਜਿਹੜਾ ਕਿਰਪਾਨ ਦੇ ਕੰਬਾਈਨ ਦੇ ਨਾਲ ਆਪਾਂ ਵਿੱਚੋਂ ਬੀਜ ਰੱਖ ਲੈਂਦੇ ਆ ਥੈਲਾ ਭਰ ਕੇ, ਉਸ ਤਰੀਕੇ ਦੇ ਨਾਲ ਨਾ ਰੱਖੋ। ਵਧੀਆ ਤਰੀਕੇ ਨਾਲ ਝਾੜ ਕੇ ਬੀਜ ਰੱਖੋ, ਕਿਉਂਕਿ ਕਿਰਪਾਨ ਦੇ ਨਾਲ ਕੀ ਹੁੰਦਾ ਹੈ, ਆਪਣਾ ਇੱਕ ਤਾਂ ਦਾਣਾ ਭੰਨ ਦਿੰਦੀ ਆ ਉਹ ਬਾਜੀ ਕਿਰਪਾਨਾਂ, ਤੁਸੀਂ ਦੇਖਿਆ ਹੀ ਹੈ, ਅਤੇ ਉਹ ਦਾਣਾ ਆਪਣਾ ਖਰਾਬ ਹੋ ਜਾਂਦਾ, ਫਿਰ ਜੰਮੂਗਾ ਨਹੀਂ। ਅਤੇ ਦੂਜੀ ਗੱਲ, ਕਈ ਵਾਰ ਹੋਰ ਆਪਣੇ ਤੋਂ ਪਹਿਲਾਂ ਹੋਰ ਬੀਜ ਕਿਰਪਾਨ ਨੇ ਜੇ ਵੱਢਿਆ ਹੋਵੇ ਤਾਂ ਟੈਂਕ ਦੇ ਵਿੱਚ ਦਾਣੇ ਰਲ ਜਾਂਦੇ ਆ, ਉਹ ਕੁਆਲਿਟੀ ਨਹੀਂ ਬੀਜ ਦੀ ਬਣਦੀ, ਤਾਂ ਅਗਲੀ ਵਾਰ ਤੁਹਾਡੇ ਖੇਤ ਦੇ ਵਿੱਚ ਥੋੜ੍ਹੀ ਬਹੁਤੀ ਹੋਰ ਬੀਜ ਦੀ ਵੀ ਸਮੱਸਿਆ ਆ ਸਕਦੀ ਹੈ। ਇਸ ਕਰਕੇ ਹਮੇਸ਼ਾ ਝਾੜ ਕੇ ਚੰਗੀ ਤਰ੍ਹਾਂ ਬੀਜ ਰੱਖੋ।
ਹੁਣ PR 131 ਤੋਂ 35 ਤੋਂ 36 ਕੁਇੰਟਲ ਲਈ ਕਿਹੜੀ ਸਾਵਧਾਨੀਆਂ ਆਪਾਂ ਰੱਖਣੀਆਂ ਨੇ? ਪਹਿਲਾਂ ਵਾਲਾ ਸਮਾਂ ਲੰਘ ਲਿਆ, ਆਪਾਂ ਸਾਰਾ ਕੁਝ ਕਰ ਲਿਆ ਅਤੇ ਹੁਣ ਐਂਡ 'ਤੇ ਆ ਕੇ ਆਪਾਂ ਕਿਸੇ ਵੀ ਕਿਸਮ ਦੀ ਕੋਈ ਗਲਤੀ ਨਹੀਂ ਕਰਨੀ। ਮੇਨ ਗੱਲ ਜਿਹੜੀ ਆਪਾਂ ਪਾਣੀ ਦਾ ਸਹੀ ਪ੍ਰਬੰਧ ਰੱਖਣਾ ਹੈ ਆਪਣੇ ਖੇਤ ਦੇ ਵਿੱਚ। ਦੋਧਾ ਭਰਨ ਸਮੇਂ ਪਾਣੀ ਦਾ ਪ੍ਰਬੰਧ ਆਪਾਂ ਜੀਰੀ ਦੇ ਵਿੱਚ ਗਿੱਲ ਰੱਖਣੀ ਹੈ, ਯਾਨੀ ਕਿ ਸੋਕਾ ਆਪਾਂ ਬਿਲਕੁਲ ਨਹੀਂ ਲੱਗਣ ਦੇਣਾ। ਜੇ ਆਪਣੀ ਜੀਰੀ ਨੂੰ ਸੋਕਾ ਲੱਗੂਗਾ ਤਾਂ ਹੁਣ ਦਾਣੇ ਦੇ ਵਿੱਚ ਦੁੱਧ ਪੈ ਰਿਹਾ ਹੈ ਅਤੇ ਉਹ ਦਾਣੇ ਦੇ ਵਿੱਚ ਵਜ਼ਨ ਘਟੂਗਾ ਅਤੇ ਫੋਕ ਵੀ ਬਣ ਸਕਦੀ ਹੈ ਜ਼ਿਆਦਾ ਸੋਕੇ ਦੇ ਨਾਲ। ਇਸ ਕਰਕੇ ਪਾਣੀ ਹਮੇਸ਼ਾ ਜਦੋਂ ਵਾਢੀ ਦੇ ਐਂਡ ਤੱਕ ਗਿੱਲ ਜ਼ਰੂਰ ਰੱਖੋ, ਸੋਕਾ ਬਿਲਕੁਲ ਨਾ ਲਵਾਇਓ ਅਤੇ ਆਪਾਂ ਨੂੰ ਇਸ ਬਾਰੇ ਤੋਂ ਚੰਗੇ ਨਤੀਜੇ ਝਾੜ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਣਗੇ। ਅਤੇ ਬੀਜ ਮੇਰੀ ਸਲਾਹ ਏ ਵੀ ਇਸ ਵਾਰ ਜਿਨ੍ਹਾਂ ਨੇ PR 131 variety ਲਾਈ ਹੈ, ਦਿੱਖ ਦੇ ਵਿੱਚ ਇਸ ਵਾਰ ਬਹੁਤ ਵਧੀਆ, ਬਿਮਾਰੀ ਦੇ ਵਿੱਚ, ਉਹ ਸਾਰੇ ਵੀਰ ਭਰਾ ਇਸ ਵੈਰਾਈਟੀ ਦਾ ਬੀਜ ਜ਼ਰੂਰ ਰੱਖਣ। ਅਤੇ ਬਾਕੀ ਕਮੈਂਟ ਕਰਕੇ ਦੱਸਿਓ ਵੀ ਤੁਹਾਡਾ ਕਿਹੜਾ ਇਲਾਕਾ ਏ, ਵੀ ਕਿਹਨੇ ਕਿਹਨੇ ਇਸ ਵਾਰ PR 131 variety ਲਾਈ ਹੋਈ ਹੈ ਅਤੇ ਤੁਹਾਡਾ ਕਿਹੜਾ ਏਰੀਆ, ਅਤੇ ਦੱਸਿਓ ਕਿੰਨੀ ਤਰੀਕ ਨੂੰ ਤੁਸੀਂ ਲਾਈ ਹੈ, ਕਿਉਂਕਿ ਜਿਹੜੀ ਜੂਨ ਦੇ ਐਂਡ ਦੇ ਵਿੱਚ ਲੱਗੀ ਹੈ ਉਹ ਝਾੜ ਹੋਰ ਵੀ ਵੱਧ ਦਊਗੀ, ਗੇਤੀ ਨਾਲੋਂ ਹੋਰ ਵੀ ਜ਼ਿਆਦਾ ਝਾੜ ਦੀ ਉਮੀਦ ਹੈ ਉਹਦੇ ਤੋਂ। ਅਤੇ ਤੁਹਾਡਾ ਸਾਰੇ ਦਾ ਆਪਣੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਅਤੇ ਆਪਣੀ ਵੀਡੀਓ ਨੂੰ ਹੋਰ ਕਿਸਾਨ ਭਰਾਵਾਂ ਤੱਕ ਸ਼ੇਅਰ ਕਰ ਦਿਓ। ਅਤੇ ਜੀ ਮਿਲਦੇ ਆ ਫਿਰ ਅਗਲੀ ਵੀਡੀਓ ਦੇ ਵਿੱਚ।